ਸਲੋਕ ਮਹੱਲਾ ਤੀਜਾ। ਗੁਰਮੁਖ ਸੱਚਾ ਭਾਵੰਦੇ ਦਰ ਸੱਚਾ ਸਚਿਆਰਾ। ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰਾ। ਗੁਰਮੁਖ ਸੱਚਾ ਭਾਵਦੇ ਦਰ ਸੱਚਾ ਸਚਿਆਰ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ। ਸੋ ਵਾਰ ਦੀ ਤੀਸਰੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ ਪੰਜ ਸੌ ਉਣੰਜਾ ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਗੁਰਮੁਖੇ ਸੱਚਾ ਭਾਵੰਦੇ ਦਰ ਸੱਚਾ ਸਚਿਆਰਾ। ਗੁਰਮੁਖੇ ਸੱਚਾ ਭਾਵ ਦੇ ਅਰਥਾਤ ਕਿ ਗੁਰਮੁਖ ਗੁਰੂ ਪਿਆਰੇ ਉਸ ਸੱਚੇ ਪਰਮੇਸ਼ਰ ਜੀ ਨੂੰ, ਪ੍ਰਭੂ ਜੀ ਨੂੰ ਭਾਉਂਦੇ ਨੇ, ਬੜੇ ਚੰਗੇ ਲੱਗਦੇ ਨੇ। ਔਰ ਮਹਾਰਾਜ ਕਹਿੰਦੇ ਦਰ ਸੱਚਾ ਸਚਿਆਰ, ਅਰਥਾਤ ਕਿ ਉਹ ਸੱਚੇ ਪਰਮੇਸ਼ਰ ਜੀ ਦੇ ਦਰ 'ਤੇ ਵੀ, ਉਹਦੀ ਦਰਗਾਹ ਦੇ ਵਿੱਚ, ਦਰਬਾਰ ਦੇ ਵਿੱਚ ਵੀ ਸਚਿਆਰ ਹੀ ਸਿੱਧ ਹੁੰਦੇ ਹਨ। ਮਹਾਰਾਜ ਕਹਿੰਦੇ ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰਾ। ਤੇ ਉਹਨਾਂ ਸੱਜਣਾਂ ਦੇ ਮਨ ਦੇ ਵਿੱਚ ਆਨੰਦ ਬਣਿਆ ਰਹਿੰਦਾ ਹੈ। ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਦੇ ਵਿੱਚ ਖੇੜਾ ਬਣਿਆ ਰਹਿੰਦਾ ਹੈ। ਕਿਵੇਂ? ਕਹਿੰਦੇ ਗੁਰ ਕਾ ਸ਼ਬਦ ਵਿਚਾਰ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਦੇ ਸਦਕਾ, ਗੁਰਬਾਣੀ ਦੇ ਚਿੰਤਨ ਦੇ ਸਦਕਾ ਉਹਨਾਂ ਦੇ ਮਨ ਦੇ ਵਿੱਚ ਚਾਅ ਬਣਿਆ ਰਹਿੰਦਾ ਹੈ। ਕਹਿੰਦੇ ਅੰਤਰ ਸ਼ਬਦ ਵਸਾਇਆ ਦੁੱਖ ਕਟਿਆ ਚਾਨਣ ਕੀਆ ਕਰਤਾਰਾ। ਨਾਨਕਾ ਰਖਣ ਹਾਰਾ ਰਖ ਸੇ ਆਪਣੀ ਕਿਰਪਾ ਧਾਰਾ। ਅੰਤਰ ਸ਼ਬਦ ਵਸਾਇਆ ਦੁੱਖ ਕਟਿਆ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰ ਅੰਤਸ਼ਕਰਨ ਦੇ ਵਿੱਚ ਗੁਰੂ ਮਹਾਰਾਜ ਜੀਆਂ ਨੇ ਆਪਣਾ ਸ਼ਬਦ ਵਸਾਉਣਾ ਕੀਤਾ ਹੈ ਅਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਉਹਨਾਂ ਦਾ ਦੁੱਖ ਕੱਟਿਆ ਹੈ। ਅੰਤਰ ਸ਼ਬਦ ਵਸਾਇਆ ਦੁੱਖ ਕੱਟਿਆ, ਕਹਿੰਦੇ ਚਾਨਣ ਕੀਆ ਕਰਤਾਰ, ਅਰਥਾਤ ਕਿ ਇਸ ਤਰੀਕੇ ਦੇ ਨਾਲ ਜਗਤ ਨੂੰ ਪੈਦਾ ਕਰਨੇ ਵਾਲੇ ਉਸ ਕਰਤਾਰ ਜੀ ਨੇ ਉਹਨਾਂ ਦੇ ਅੰਦਰ ਅੰਤਸ਼ਕਰਨ ਦੇ ਵਿੱਚ ਗਿਆਨ ਦਾ ਚਾਨਣ ਕਰਨਾ ਕੀਤਾ ਹੈ। ਕਹਿੰਦੇ ਨਾਨਕ ਰਖਣ ਹਾਰਾ ਰਖ ਸੇ ਆਪਣੀ ਕਿਰਪਾ ਧਾਰਾ।
ਨਾਨਕ ਰਖਣਹਾਰਾ ਰਾਖਸੀ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਰੱਖਣਹਾਰਾ ਅਕਾਲ ਪੁਰਖ ਵਾਹਿਗੁਰੂ ਜੀਵ ਦੀ ਰੱਖਿਆ ਕਰਦਾ ਹੈ ਜਾਂ ਅੱਗੋਂ ਵੀ ਰੱਖਿਆ ਕਰੇਗਾ। ਕਿਵੇਂ ਮਹਾਰਾਜ ਕਹਿੰਦੇ ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰਨ ਕਰਕੇ ਮਿਹਰਾਂ ਦੇ ਘਰ ਦੇ ਵਿੱਚ ਆ ਕੇ ਉਹ ਗੁਰਮੁਖ ਗੁਰੂ ਪਿਆਰਿਆਂ ਦੀ ਮਹਾਰਾਜ ਕਹਿੰਦੇ ਰੱਖਿਆ ਕਰੇਗਾ ਅੱਗੋਂ ਵੀ। ਸੋ ਅੱਗੋਂ ਵਾਰ ਦੀ ਤੀਸਰੀ ਪੌੜੀ ਦੇ ਨਾਲ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੇ ਭੈ ਰਚ ਕਾਰ ਕਮਾਏ, ਜੇਹਾ ਸੇਵੈ ਤੇਹੋ ਹੋਵੈ ਜੇ ਚੱਲੈ ਤਿਸੈ ਰਜਾਏ। ਨਾਨਕ ਸਭ ਕਿਛ ਆਪ ਹੈ ਅਵਰ ਨ ਦੂਜੀ ਜਾਏ। ਗੁਰ ਕੀ ਸੇਵਾ ਚਾਕਰੇ ਭੈ ਰਚ ਕਾਰ ਕਮਾਏ, ਅਰਥਾਤ ਕਿ ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਗੁਰੂ ਮਹਾਰਾਜ ਜੀਆਂ ਦੀ ਸੇਵਾ ਅਥਵਾ ਚਾਕਰੀ ਕੇਵਲ ਤੇ ਕੇਵਲ ਇਹੀ ਹੈ। ਕਿਹੜੀ? ਕਹਿੰਦੇ ਭੈ ਰਚ ਕਾਰ ਕਮਾਏ, ਗੁਰੂ ਮਹਾਰਾਜ ਜੀਆਂ ਦੇ ਨਿਰਮਲ ਜਿਹੇ ਭੈ ਦੇ ਵਿੱਚ ਰਚ ਕੇ, ਉਹਨਾਂ ਦੇ ਪਵਿੱਤਰ ਜਿਹੇ ਡਰ ਦੇ ਵਿੱਚ ਮਹਾਰਾਜ ਕਹਿੰਦੇ ਇੱਕਮਿਕ ਹੋ ਕੇ, ਵਿਲੀਨ ਹੋ ਕੇ ਕਾਰ ਕਮਾਉਣੀ ਭਗਤੀ ਵਾਲੀ। ਮਹਾਰਾਜ ਕਹਿੰਦੇ ਇਹੀ ਗੁਰੂ ਮਹਾਰਾਜ ਜੀਆਂ ਦੀ ਸੇਵਾ ਹੈ ਤੇ ਇਹੀ ਗੁਰੂ ਮਹਾਰਾਜ ਜੀਆਂ ਦੀ ਅਸਲ ਚਾਕਰੀ ਹੈ। ਕਹਿੰਦੇ ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ, ਜੇਹਾ ਸੇਵੈ ਤੇਹੋ ਹੋਵੈ ਜੇ ਚੱਲੈ ਤਿਸੈ ਰਜਾਏ। ਜੇਹਾ ਸੇਵੈ ਤੇਹੋ ਹੋਵੈ, ਜਿਹੋ ਜਿਹੀ ਸ਼ਕਤੀ ਦੀ ਆਪਾਂ ਸੇਵਾ ਕਰਦੇ ਆ ਨਾ, ਮਹਾਰਾਜ ਕਹਿੰਦੇ ਉਹੋ ਜਿਹੇ ਹੀ ਹੋ ਨਿਬੜੀਦਾ, ਭਾਈ ਉਹਦਾ ਸਰੂਪ ਹੀ ਹੋ ਨਿਬੜੀਦਾ। ਕਿਵੇਂ? ਮਹਾਰਾਜ ਕਹਿੰਦੇ ਜੇ ਚੱਲੈ ਤਿਸੈ ਰਜਾਏ, ਜੇਕਰ ਉਹਦੀ ਸੇਵਾ ਕਰਦਿਆਂ ਹੋਇਆਂ ਉਹਦੀ ਰਜਾ ਦੇ ਵਿੱਚ ਚੱਲਣਾ ਕਰੀਏ, ਉਹਦੀ ਭਗਤੀ ਕਰਦਿਆਂ ਹੋਇਆਂ ਜੇਕਰ ਉਹਦੀ ਮੌਜ ਦੇ ਵਿੱਚ ਜੀਵਨ ਬਤੀਤ ਕਰਨਾ ਕਰੀਏ, ਉਹਦੀ ਹੁਕਮ ਅਦੂਲੀ ਨਾ ਕਰੀਏ, ਉਹਦੇ ਹੁਕਮ ਦੇ ਅੰਤਰਗਤ ਜੀਵਨ ਬਤੀਤ ਕਰੀਏ, ਤਾਂ ਫਿਰ ਜਿਹੋ ਜਿਹੀ ਸ਼ਕਤੀ ਦੀ ਆਪਾਂ ਸੇਵਾ ਕਰਦੇ ਉਹੋ ਜਿਹਾ ਹੀ ਹੋ ਜਾਵੀਦਾ ਹੈ। ਕਹਿੰਦੇ ਨਾਨਕ ਸਭ ਕਿਛ ਆਪ ਹੈ ਅਵਰ ਨ ਦੂਜੀ ਜਾਏ। ਨਾਨਕ ਸਭ ਕਿਛ ਆਪ ਹੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਸਾਰਾ ਕੁਝ ਜੋ ਵੀ ਸਾਨੂੰ ਪ੍ਰਤੀਤ ਹੁੰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਅਸਲ ਦੇ ਵਿੱਚ ਆਪ ਹੀ ਆਪ ਹੈ, ਆਪ ਹੀ ਆਪ ਹੈ। ਔਰ ਮਹਾਰਾਜ ਕਹਿੰਦੇ ਅਵਰ ਨਾ ਦੂਜੀ ਜਾਏ, ਸਾਨੂੰ ਤੇ ਹੋਰ ਕੋਈ ਜਾਏ ਅਰਥਾਤ ਜਗ੍ਹਾ ਜਿਹੜੀ ਥਾਂ ਹੈ ਨਾ ਹੋਰ ਉਹ ਪ੍ਰਤੀਤ ਹੀ ਨਹੀਂ ਹੁੰਦੀ, ਮਾਲੂਮ ਹੀ ਨਹੀਂ ਹੁੰਦੀ, ਸਾਰੇ ਬੰਨੇ ਪਰਮੇਸ਼ਰ ਹੀ ਪਰਮੇਸ਼ਰ ਦਾ ਅਨੁਭਵ ਹੁੰਦਾ ਹੈ। ਸੋ ਅੱਗੋਂ ਆਪਣੀ ਵਾਰ ਦੀ ਤੀਸਰੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਤੁਧ ਜੇਵਡ ਹੋਰ ਸ਼ਰੀਕ ਹੋਵੈ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਅਰਥਾਤ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਗੁਰ ਪਰਮੇਸ਼ਰ ਜੀ, ਤੁਹਾਡੀ ਵਡਿਆਈ ਨੂੰ, ਜਸ ਕੀਰਤੀ ਨੂੰ, ਮਹਿਮਾ ਨੂੰ ਕੇਵਲ ਤੇ ਕੇਵਲ ਤੁਸੀਂ ਆਪ ਹੀ ਜਾਣਦੇ ਹੋ। ਤੇਰੀ ਵਡਿਆਈ ਤੂੰ ਹੈ ਜਾਣਦਾ, ਕਹਿੰਦੇ ਤੁਧ ਜੇਵਡ ਅਵਰ ਨਾ ਕੋਈ। ਅਰਥਾਤ ਕਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਜਿੱਡਾ ਹੋਰ ਕੋਈ ਵੀ ਨਹੀਂ ਹੈ। ਕਹਿੰਦੇ ਤੁਧ ਜੇਵਡ ਹੋਰ ਸ਼ਰੀਕ ਹੋਵੈ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਤੁਧ ਜੇਵਡ ਹੋਰ ਸ਼ਰੀਕ ਹੋਵੈ ਤਾਂ ਆਖੀਐ, ਜੇਕਰ ਤੁਹਾਡੇ ਜਿੱਡਾ ਤੁਹਾਡਾ ਹੋਰ ਕੋਈ ਸ਼ਰੀਕ ਅਥਵਾ ਬਰਾਬਰ ਦੀ ਸ਼ਕਤੀ ਹੋਵੇ ਤਾਂ ਮਹਾਰਾਜ ਕਹਿੰਦੇ ਕਹਿਣਾ ਕਰੀਏ। ਕਹਿੰਦੇ ਤੁਧ ਜੇਵਡ ਤੂੰ ਹੈ ਹੋਈ, ਤੁਹਾਡੇ ਜਿੱਡਾ ਤਾਂ ਮਹਾਰਾਜ ਤੂੰ ਹੀ ਹੈ। ਇੱਕ ਤੁਹਾਡੇ ਬਰਾਬਰ ਦੀ ਸ਼ਕਤੀ ਤਾਂ ਕੇਵਲ ਤੂੰ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ ਜੀ। ਕਹਿੰਦੇ ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ ਹੈ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਨੇ, ਜਿਹਨੇ ਵੀ ਤੈਨੂੰ ਸੇਵਣਾ ਕੀਤਾ ਹੈ, ਤੇਰੀ ਸੇਵਾ ਅਥਵਾ ਸਿਮਰਨ ਕਰਨਾ ਕੀਤਾ ਹੈ, ਤਿਨ ਸੁਖ ਪਾਇਆ, ਉਹਨੇ ਹੀ ਮਹਾਰਾਜ ਕਹਿੰਦੇ ਸੁਖ ਪਾਉਣਾ ਕੀਤਾ ਹੈ। ਕਹਿੰਦੇ ਹੋਰ ਤਿਸ ਦੀ ਰੀਸ ਕਰੇ ਕਿਆ ਕੋਈ, ਭਲਾ ਹੋਰ ਉਸ ਗੁਰਮੁਖ ਗੁਰੂ ਪਿਆਰੇ ਦੀ ਰੀਸ ਕੋਈ ਕੀ ਕਰ ਸਕਦਾ ਹੈ? ਭਾਵ ਕਿ ਉਸ ਦੀ ਬਰਾਬਰੀ ਅਥਵਾ ਰੀਸ ਕੋਈ ਕਰ ਹੀ ਨਹੀਂ ਸਕਦਾ, ਜਿਹਨੇ ਤੁਹਾਡੀ ਸੇਵਾ ਕਰਕੇ ਅਸਲ ਸੁੱਖ ਨੂੰ ਪਾਉਣਾ ਕੀਤਾ ਹੈ। ਕਹਿੰਦੇ ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੇ ਮੰਗਣ ਨੂੰ ਹੱਥ ਜੋਰ ਖਲੀ ਸਭ ਹੋਈ।
ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਰੇ ਜਗਤ ਨੂੰ ਭੰਨਣ ਤੇ ਘੜਨ ਦੇ ਸਮਰੱਥ ਹੈ, ਮਾਰਨ ਅਤੇ ਉਤਪੰਨ ਕਰਨ ਦੇ ਸਮਰੱਥ ਹੈ, ਜੀਵਾਂ ਨੂੰ ਵੀ ਤੇ ਜਗਤ ਨੂੰ ਵੀ। ਦਾਤਾਰ ਹੈ ਅਕਾਲ ਪੁਰਖ ਵਾਹਿਗੁਰੂ, ਤੂੰ ਸਾਰਿਆਂ ਨੂੰ ਦਾਤਾਂ ਕਰਨੇ ਵਾਲਾ ਦਾਤਾਰ ਵੀ ਹੈ। ਕਹਿੰਦੇ ਤੁਧ ਅੱਗੇ ਮੰਗਣ ਨੂੰ ਹੱਥ ਜੋਰ ਖਲੀ ਸਭ ਹੋਈ। ਤੇ ਤੁਹਾਡੇ ਅੱਗੇ, ਤੁਹਾਡੇ ਰੂਬਰੂ, ਤੁਹਾਡੇ ਸਨਮੁਖ ਮਹਾਰਾਜ ਕਹਿੰਦੇ ਸਾਰੀ ਲੋਕਾਈ, ਸਾਰੀ ਪ੍ਰਕਿਰਤੀ, ਸਾਰੀ ਕੁਦਰਤ ਕਾਇਨਾਤ ਆਪਣੇ ਦੋਵੇਂ ਹੱਥ ਜੋੜ ਕੇ, ਭਾਵ ਕੇ ਨਿਰਮਾਣ ਹੋ ਕੇ ਮੰਗਣ ਦੇ ਲਈ, ਤੁਹਾਡੇ ਕੋਲੋਂ ਦਾਤਾਂ ਲੈਣ ਦੇ ਲਈ ਖਲੋਤੀ ਹੋਈ ਹੈ, ਭਾਵ ਕਿ ਸਾਵਧਾਨ ਹੈ ਜਾਂ ਜਾਗਰੂਕ ਹੈ। ਕਹਿੰਦੇ ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨ ਆਵਈ, ਤੁਧ ਸਭਸੇ ਨੋ ਦਾਨ ਦਿੱਤਾ, ਖੰਡੀ ਵਰਭੰਡੀ ਪਾਤਾਲੀ ਪੁਰ ਏ ਸਭ ਲੋਈ। ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨ ਆਵਈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਜਿੱਡਾ ਹੋਰ ਕੋਈ ਦਾਤਾਰ ਜਾਂ ਦਾਤਾ ਤਾਂ ਮੈਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ, ਮੈਨੂੰ ਕੋਈ ਦੀਂਦਾ ਹੀ ਨਹੀਂ। ਮਹਾਰਾਜ ਕਹਿੰਦੇ ਇਹਨਾਂ ਅੱਖਾਂ ਦੇ ਨਾਲ ਤੁਧ ਸਭ ਸਾਨੂੰ ਦਾਨ ਦਿੱਤਾ ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਕੇਵਲ ਤੇ ਕੇਵਲ ਇੱਕ ਤੁਸੀਂ ਹੀ ਸਾਰੇ ਪਸਾਰੇ ਨੂੰ ਦਾਨ ਦਿੱਤਾ ਹੈ, ਦਾਤਾਂ ਦਿੱਤੀਆਂ ਨੇ, ਝੋਲੀਆਂ ਭਰੀਆਂ ਨੇ। ਕਿਹਨੂੰ ਕਿਹਨੂੰ? ਮਹਾਰਾਜ ਕਹਿੰਦੇ ਖੰਡੇ ਵਰਭੰਡੀ ਪਾਤਾਲੇ ਪੁਰ ਏ ਸਭ ਲੋਈ। ਖੰਡਾਂ ਬ੍ਰਹਮੰਡਾਂ ਨੂੰ, ਪਤਾਲਾਂ ਨੂੰ, ਸਾਰੀਆਂ ਪੁਰੀਆਂ ਨੂੰ, ਅਤੇ ਗੱਲ ਕੀ ਮਹਾਰਾਜ ਕਹਿੰਦੇ ਸਾਰੇ ਲੋਕਾਈ ਨੂੰ, ਸਾਰੇ ਜਗਤ ਨੂੰ, ਕੁਦਰਤ ਕਾਇਨਾਤ ਨੂੰ ਕੇਵਲ ਤੇ ਕੇਵਲ ਇੱਕ ਤੁਸੀਂ ਹੀ ਦਾਨ ਦਿੱਤਾ ਹੈ। ਕਹਿੰਦੇ ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੇ ਮੰਗਣ ਨੂੰ ਹੱਥ ਜੋਰ ਖਲੀ ਸਭ ਹੋਈ। ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨ ਆਵਈ, ਤੁਧ ਸਭ ਨੋ ਦਾਨ ਦਿੱਤਾ, ਖੰਡੀ ਵਰਭੰਡੀ ਪਾਤਾਲੇ ਪੁਰ ਏ ਸਭ ਲੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।